ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਯੈਸ ਬੈਂਕ ਦੇ ਚੈੱਕ ਬੁੱਕ 'ਚ ਜ਼ਿਆਦਾ ਇਸਤੇਮਾਲ ਹੋਣ ਵਾਲੇ ਮਹਿੰਗਾ, ਜਾਣੋ ਕੀ ਹੈ ਬਦਲ ਗਏ ਨਿਯਮ। ਇਸ ਦੇ ਨਾਲ ਹੀ ਆਈ ਸੀ ਆਈ ਸੀ ਆਈ ਬੈਂਕ ਅਤੇ ਜੈਮ ਬੈਂਕ ਦੇ ਬਦਲੇ ਸਰਵਿਸ ਅਕਾਊਂਟ ਨਾਲ ਜੁੜੇ ਨਿਯਮ, ਹੁਣ ਜ਼ਿਆਦਾ ਢਿੱਲ ਕਰਨੀ ਪੈ ਸਕਦੀ ਹੈ। ਯੈਸ ਬੈਂਕ ਅਤੇ ਆਈ ਸੀ ਆਈ ਸੀ ਆਈ ਸੀ ਆਈ ਬੈਂਕ ਦੇ ਦੇ ਸੇਵਿੰਗ ਅਕਾਊਂਟ ਨਾਲ ਜੁੜੇ ਨਿਯਮਾਂ ਦੇ ਵਿੱਚ ਬਦਲਾਅ ਕੀਤੇ ਗਏ ਹਨ। ਇਹ ਨਿਯਮ ਸਰਵਿਸ ਚਾਰਜ ਨਾਲ ਜੁੜੇ ਹੋਏ ਹਨ। ਇਸ ਦੇ ਨਾਲ ਇਸ ਤੋਂ ਇਲਾਵਾ ਕੁਝ ਨਿਯਮ ਦੇ ਬੈਂਕ ਖਾਤੇ ਵੀ ਬੰਦ ਕਰ ਦਿੱਤੇ ਜਾਣਗੇ। ਆਈ ਸੀ ਆਈ ਸੀ ਆਈ ਬੈਂਕ ਨੇ ਚੈੱਕ ਬੁੱਕ ਅਤੇ ਇਸਤੇਮਾਲ ਮਹਿੰਗਾ ਕਰ ਦਿੱਤਾ ਹੈ। ਇਸ ਬਦਲੇ ਨਿਯਮ ਇੱਕ ਮਹੀਨੇ ਤੋਂ ਲਾਗੂ ਹੋ ਸਕਣਗੇ। ਜੇਕਰ ਤੁਹਾਡਾ ਇਹ ਦੋਵਾਂ ਬੈਂਕਾਂ 'ਚ ਖਾਤਾ ਹੈ ਤਾਂ ਕਿਸੇ ਵੀ ਇੱਕ ਖਾ ਇੱਕ ਬੈਂਕ ਦੇ ਖਾਤਾ ਤਾਂ ਬਦਲੇ ਹੋਏ ਨਿਯਮਾਂ ਵਿੱਚ ਜ਼ਰੂਰ ਹੋਵੇਗਾ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।